ਹੈਗਾ ਅਕਾਲੀ ਦਲ ਦਾ, ਉਹ ਕੀ ਮਕਸਦ ਹੈ ਜੀ?
ਅ, ਸਭ ਤੋਂ ਪਹਿਲਾਂ ਤਾਂ ਮੈਂ ਸ਼੍ਰੋਮਣੀ ਅਕਾਲੀ ਦਲ ਦਾ, ਸੁਖਬੀਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਸ ਵੇਲੇ ਹੜ੍ਹ ਆਏ ਸੀਗੇ, ਉਹ ਪਿਛਲੇ ਦਿਨੀ ਸਾਡੇ ਇਲਾਕੇ ਵਿੱਚ ਉਹਨਾਂ ਨੇ ਗੇੜਾ ਮਾਰਿਆ ਔਰ ਇੱਥੇ ਆ ਕੇ ਜੋ ਹਾਲਾਤ ਦੇਖ ਕੇ ਗਏ ਹੈ, ਉਸ ਦੇ ਨਾਲ ਉਹਨਾਂ ਨੇ ਉਦੋਂ ਐਲਾਨ ਵੀ ਕੀਤੇ ਆ, ਦਸ ਹਜ਼ਾਰ ਲੀਟਰ ਡੀਜ਼ਲ ਭੇਜਿਆ ਸੀ। ਔਰ ਮੇਰੀ ਜੁਆਇਨਿੰਗ ਤੋਂ ਬਾਅਦ ਜਿਹੜੇ ਬਾਕੀ ਕਮੀਆਂ ਰਹਿ ਗਈਆਂ ਸੀਗੀਆਂ, ਇਲਾਕਿਆਂ ਨੂੰ ਅ, ਕਣਕ ਦੀ ਬਹੁਤ ਲੋੜ ਸੀਗੀ, ਵਾਹੀ ਦੀ ਲੋੜ ਸੀਗੀ, ਜ਼ਮੀਨਾਂ ਖਰਾਬ ਹੋ ਚੁੱਕੀਆਂ ਸੀਗੀਆਂ ਔਰ ਉਹਦੇ ਵਾਸਤੇ ਵੀ ਅਸੀਂ ਡਿਮਾਂਡ ਰੱਖੀ ਔਰ ਤਕਰੀਬਨ ਚਾਰ ਹਜ਼ਾਰ ਲੀਟਰ ਫਿਰ ਦੁਬਾਰਾ ਸੇਖੋਂ ਸਾਹਿਬ ਸਾਨੂੰ ਪ੍ਰੋਵਾਈਡ ਕਰਾਇਆ। ਔਰ ਅੱਜ ਤਿੰਨ ਹਜ਼ਾਰ ਏਕੜ ਤਿੰਨ ਹਜ਼ਾਰ ਏਕੜ ਜ਼ਮੀਨ ਵਾਸਤੇ ਤਿੰਨ ਹਜ਼ਾਰ ਗੱਟਾ ਜਿਹੜਾ ਸਾਨੂੰ ਅ, ਸੁਖਬੀਰ ਸਿੰਘ ਬਾਦਲ ਜੀ ਨੇ ਪ੍ਰੋਵਾਈਡ ਕੀਤਾ, ਜਿਹੜੀ ਰਹਿਨੁਮਾਈ ਸੇਖੋਂ ਸਾਹਿਬ ਦੀ ਰਹਿਨੁਮਾਈ ਸਾਨੂੰ ਅੱਜ ਇਹ ਪ੍ਰੋਵਾਈਡ ਹੋਈ ਹੈ। ਔਰ ਅੱਜ ਸੇਖੋਂ ਸਾਹਿਬ ਨੇ ਆ ਕੇ ਅੱਜ ਝੰਡੀ ਦੇ ਦੇ ਕੇ ਇੱਥੋਂ ਰਵਾਨਗੀ ਕਰਨੀ ਹੈ ਤਾਂ ਜੋ ਇਹ ਇਲਾਕੇ ਦੇ ਲੋਕ ਜਿਹੜੇ ਪ- ਪਾਣੀ ਦੇ ਹੜ੍ਹ 'ਚ ਅਫੈਕਟਡ ਸੀਗੇ, ਉਹ ਆਪਣੀ ਬਿਜਾਈ ਕਰ ਸਕਣ ਤੇ ਦੁਬਾਰਾ ਪੈਰਾਂ 'ਤੇ ਖੜ੍ਹ ਸਕਣ।
ਇਹ ਜਿਹੜੇ ਭਾਜੀ ਬੈਗ ਹੈਗੇ ਆ, ਇਹ ਕਣਕ ਦੇ ਬੀਜ ਆ ਜਿਨ੍ਹਾਂ ਨੂੰ ਲੋਕਾਂ ਨੂੰ ਮੁਸ਼ਕਲ ਆ।
ਹਾਂਜੀ, ਇਹ ਕਣਕ ਦੇ ਬੀਜ ਹੈ, ਚਾਲੀ ਕਿਲੋ ਦੀ ਇਹਦੀ ਪੈਕਿੰਗ ਹੈ ਜੀ। ਇਹ ਕਿੱਲੇ ਵਾਈਜ਼ ਦੇ ਹਿਸਾਬ ਨਾਲ ਤਿੰਨ ਹਜ਼ਾਰ ਏਕੜ ਜ਼ਮੀਨ 'ਚ ਅਸੀਂ ਪ੍ਰੋਵਾਈਡ ਕਰ ਰਹੇ ਹਾਂ ਔਰ ਬਾਕੀ ਜੋ ਇਲਾਕਾ ਰਹਿ ਗਿਆ ਸਾਡਾ, ਉਹ ਵੀ ਬਹੁਤ ਜਲਦ ਸਾਨੂੰ ਜਿਹੜੀ ਹੈ ਅ, ਇਹ ਅਠਾਰਾਂ ਪਿੰਡਾਂ ਵਿੱਚ ਅੱਜ ਜਾਏਗਾ ਜੀ ਔਰ ਬਾਕੀ ਇਹ ਵੀਹ ਪੱਚੀ ਪਿੰਡ ਬਕਾਇਆ ਰਹਿ ਗਏ ਆ, ਉਹ ਵੀ ਬਹੁਤ ਜਲਦ ਜਿਹੜੀ ਹੈ ਬੀਜ ਅਸੀਂ ਪ੍ਰੋਵਾਈਡ ਕਰ ਰਹੇ ਹਾਂ।
ਕਿੰਨੇ ਪਿੰਡਾਂ 'ਚ ਸਰ ਇਹ ਜਾਣਾ?
ਲਿਸਟਾਂ ਮੰਗਵਾਈਆਂ ਪਿੰਡਾਂ 'ਚੋਂ, ਜਿਹੜੇ ਜੈਨੂਅਨ ਹੈ ਅਸੀਂ ਉਹਨਾਂ ਨੂੰ ਦੇ ਰਹੇ ਹਾਂ ਤਾਂ ਕਿ ਸਹੀ ਲੋਕਾਂ ਨੂੰ ਸਹੀ ਹੱਕ ਮਿਲ ਸਕੇ।
ਸਰਕਾਰ ਨਾ ਹੋਣ ਦੇ ਬਾਵਜੂਦ ਵੀ ਅਕਾਲੀ ਦਲ ਇੰਨਾ ਲੱਗਾ ਹੋਇਆ ਹੈ।
ਭਾਜੀ ਲੱਗ
ਅ, ਅਕਾਲੀਆਂ ਤਾਂ ਹਮੇਸ਼ਾ ਜੀ ਸੇਵਾ ਕੀਤੀ ਹੈ ਅ, ਇਲਾਕੇ ਦੀ, ਪੰਜਾਬ ਦੀ। ਔਰ ਪਹਿਲਾਂ ਵੀ ਜਿਸ ਵੇਲੇ ਅ, ਸਰਕਾਰ ਰਹੀ ਹੈ ਤਾਂ ਤਕਰੀਬਨ ਮੇਰੇ ਇਲਾਕੇ ਵਿੱਚ ਕੋਈ ਸੜਕਾਂ ਨਹੀਂ ਸੀਗੀਆਂ। ਜਿੰਨੀ ਵੀ ਡਿਵੈਲਪਮੈਂਟ ਉਸ ਵੇਲੇ ਹੋਈ ਹੈ, ਉਹ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵਿੱਚ ਹੋਈ ਹੈ ਔਰ ਉਸ ਤੋਂ ਬਾਅਦ ਨਾ ਕੋਈ ਡਿਵੈਲਪਮੈਂਟ ਹੋਈ ਹੈ, ਨਾ ਕੋਈ ਸੜਕ ਬਣੀ ਹੈ। ਔਰ ਜਿੰਨੀ ਵਾਰ ਵੀ ਹੜ੍ਹ ਆਏ ਹੈ, ਅਸੀਂ ਉਦੋਂ ਵੀ ਤੇਰਾਂ ਕਰੋੜ ਰੁਪਈਆ ਆਪਣੇ ਮੁਆਵ- ਮੁਆਵਜ਼ਾ ਲਿਆ ਕੇ ਪਿੰਡ ਪਿੰਡ ਵੰਡਿਆ ਸੀਗਾ। ਔਰ ਤੁਹਾਡੇ ਸਾਹਮਣੇ ਜੋ ਪਿਛਲੀ ਸਰਕਾਰ ਆਈ ਹੈ, ਉਹ ਬਾਈ ਕਰੋੜ ਦਾ ਮੁਆਵਜ਼ਾ ਜਿਹੜਾ ਆਇਆ, ਉਹ ਲੋਕਲ ਪ੍ਰਸ਼ਾਸਨ ਤਾਂ ਵਿਧਾਇਕ ਦੀ ਅ, ਨੱਕ ਥੱਲੇ ਸਭ ਕੁਝ ਵਾਸ਼ ਆਊਟ ਹੋ ਗਿਆ। ਤਾਂ ਮੈਂ ਸਮਝਦਾ ਕਿ ਆਉਣ ਵਾਲੇ ਸਮੇਂ 'ਚ ਇੱਕ ਤਾਂ ਜਿਹੜਾ ਬਾਈ ਕਰੋੜ ਰੁਪਈਆ ਸਾਡੇ ਇਲਾਕੇ ਨੂੰ ਆਇਆ ਸੀ, ਉਹ ਕਿਸਾਨਾਂ ਦਾ ਹੱਕ ਜਿਹੜੇ ਲੋਕ ਖਾ ਗਏ ਆ, ਉਹ ਸਰਕਾਰ ਆਉਂਦੇ ਸਭ ਤੋਂ ਪਹਿਲੀ ਮੇਰੀ ਇਹ ਹੈਗੀ ਹੈ ਕਿ ਮੈਂ ਸਭ ਤੋਂ ਪਹਿਲਾਂ ਉਹ ਬਾਈ ਕਰੋੜ ਰੁਪਈਆ ਲੋਕਾਂ ਨੂੰ ਹੱਕ ਵਾਪਸ ਦਵਾ ਸਕਾਂ।
ਇਹ ਇੱਕ ਤਾਂ ਭਾਜੀ ਕਿਹੜੇ ਕਿਹੜੇ ਪਿੰਡਾਂ ਨੂੰ ਜਿਹੜੇ ਇਹ ਬੀਜ ਆ ਇਹ ਦੇਣੇ ਆ?
ਇਹ ਅੱਜ ਜਾਣਾ ਜੀ ਹਜ਼ਾਰੇ ਨੂੰ ਜਾਣਾ ਜੀ, ਝੂਨਾ ਅ, ਝੁੱਗੇ ਛੀਨਾ ਸਿੰਘ ਵਾਲੇ, ਚਾਂਦੀ ਵਾਲਾ ਔਰ ਇਸੇ ਤਰ੍ਹਾਂ ਟੈਂਡੀ ਵਾਲਾ, ਕਮਾਲੇ ਵਾਲਾ, ਇੱਧਰ ਨਿਹਾਲਾ ਲਵੇਰਾ, ਨਿਹਾਲ ਨਿਹਾਲੇ ਵਾਲਾ ਔਰ ਰਾਜੋ ਗੱਟੀ ਵਾਲੀ ਸਾਈਡ ਤੇ, ਇਹ ਸਾਰੇ ਪਿੰਡਾਂ ਨੂੰ ਅੱਜ ਅਸੀਂ ਪ੍ਰੋਵਾਈਡ ਕਰਨੇ ਜੀ।
ਟਿੰਡੀ ਵਾਲਾ, ਕਮਾਲੇ ਵਾਲਾ। ਅੱਗੋਂ ਵੀ ਮਦਦ ਚੱਲਦੀ ਰਹੇਗੀ ਇਸ ਤਰ੍ਹਾਂ?
ਹਾਂਜੀ, ਇੱਦਾਂ ਚੱਲਦੀ ਰਹੇਗੀ, ਡੀਜ਼ਲ ਦੀ ਵੀ ਔਰ ਬੀਜ ਦੀ ਵੀ ਜੀ।
ਕਿ ਹੜ੍ਹ ਪੀੜਤਾਂ ਨੂੰ ਜਿੱਥੇ ਚਾਰਾ ਵੰਡਿਆ ਪਹਿਲਾਂ, ਉੱਥੇ ਤੇਲ ਵੰਡਿਆ।
ਮੇਰਾ ਕੀ ਪਿੱਛੇ ਪਿੱਛੇ ਹੀ।
ਅੱਜ ਬੀਜ ਦਾ ਜਿਹੜਾ ਸਰਟੀਫਾਈਡ ਬੀਜ ਜਿਹੜਾ ਉਹ ਲੋਕਾਂ ਨੂੰ ਵੰਡਣ ਜਾ ਰਹੇ ਆ। ਸੋ ਇਹ ਜਿਹੜਾ ਉਪਰਾਲਾ ਹੈ, ਇਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਵੱਲੋਂ ਹੋਇਆ ਔਰ ਇਕੱਲੀ ਪਾਰਟੀ ਹੈ ਪੰਜਾਬ 'ਚ ਜਿਹਨੇ ਹੜ੍ਹ ਪੀੜਤਾਂ ਨੂੰ ਚਾਰਾ ਵੀ ਦਿੱਤਾ, ਹੜ੍ਹ ਪੀੜਤਾਂ ਨੂੰ ਤੇਲ ਵੀ ਦਿੱਤਾ ਔਰ ਅੱਜ ਜਿਹੜਾ ਬੀਜ ਵੀ ਦੇ ਰਹੇ ਨੇ। ਦੇਖੋ, ਇਹ ਹੜ੍ਹ ਸਰਕਾਰ ਸੁੱਤੀ ਪਈ ਹੈ। ਦੇਖੋ, ਹੜ੍ਹ ਜਿਹੜਾ ਆਪਣਾ ਆਇਆ ਇਸ ਵਾਰ, ਇਹ ਕੋਈ ਨੈਚੁਰਲ ਕਲਾਈਮਿਟੀ ਨਹੀਂ ਹੋਈ, ਇਹ ਹੜ੍ਹ ਲਿਆਂਦਾ ਗਿਆ ਹੈ ਸਰਕਾਰ ਵੱਲੋਂ। ਸਰਕਾਰ ਨੇ ਬਿਲਕੁਲ ਵੀ ਕੋਈ ਇੰਤਜ਼ਾਮ ਐਤਕੀ ਹੜ੍ਹਾਂ ਦੇ ਨਹੀਂ ਸੀ ਕੀਤੇ। ਬਾਦਲ ਸਾਹਿਬ ਹੁੰਦੇ ਸੀ, ਛੇ ਮਹੀਨੇ ਪਹਿਲਾਂ ਹੀ ਤਿਆਰੀ ਕਰ ਲੈਂਦੇ ਸੀ ਕਿ ਕਿੱਥੇ ਬੰਨ੍ਹ ਬੰਨ੍ਹਣਾ ਹੈ, ਕਿੱਥੇ ਕੀ ਕਰਨਾ ਹੈ, ਕਿੱਥੇ ਕੀ ਕਰਨਾ ਹੈ, ਔਰ ਮੁਕੰਮਲ ਜੁਲਾਈ ਤੱਕ ਸਾਰਾ ਕੰਮ ਮੁਕੰਮਲ ਹੋ ਜਾਂਦਾ ਸੀ। ਇਹਨਾਂ ਨੇ ਪਹਿਲੀ ਮੀਟਿੰਗ ਹੀ ਜੁਲਾਈ 'ਚ ਬੁਲਾਈ ਹੈ। ਹੁਣ ਜਿਹੜਾ ਉਹ ਮਾਧੋਪੁਰ ਹੈੱਡ ਵਰਕਸ ਟੁੱਟਿਆ ਹੈ, ਉਹ ਅਫਸਰਾਂ ਨੇ ਪਹਿਲਾਂ ਹੀ ਉਹਨਾਂ ਨੂੰ ਕਹਿ ਦਿੱਤਾ ਸੀ ਕਿ ਜੀ ਇਹ ਬਹੁਤ ਗੇਟ ਖੁੱਲ੍ਹ ਨਹੀਂ ਰਹੇ, ਜੇ ਪਾਣੀ ਨੇ ਧੱਕਾ ਕੀਤਾ ਤਾਂ ਇਹ ਟੁੱਟ ਜਾਣਾ। ਹਾਂਜੀ, ਉਹ ਸਿਰਫ ਵੀਹ ਤੀਹ ਕਰੋੜ ਰੁਪਈਆ ਮੰਗਿਆ ਸੀ, ਉਹ ਨਹੀਂ ਦਿੱਤਾ। ਹੁਣ ਉਸ ਤੇ ਤਿੰਨ ਸੌ ਕਰੋੜ ਰੁਪਈਆ ਲੱਗਣਾ। ਇਹੋ ਜਿਹੀਆਂ ਅਣਗਹਿਲੀਆਂ ਔਰ ਨੁਕਸਾਨ ਉਹਦੇ ਨਾਲ ਇੰਨਾ ਜ਼ਿਆਦਾ ਹੋਇਆ ਮਾਝੇ ਦਾ, ਤੁਸੀਂ ਪੁੱਛੋ ਨਾ। ਸੋ ਇਹ ਸਾਰੀਆਂ ਅਣਗਹਿਲੀਆਂ ਕਰਕੇ ਹੀ ਸਾਰਾ ਕੁਝ ਹੋਇਆ। ਪਰ ਅੱਜ ਵੀ ਸਰਕਾਰ ਸੁੱਤੀ ਪਈ ਹੈ। ਸਰਕਾਰ ਨੇ ਕੋਈ ਅਜੇ ਤੱਕ ਕੁਝ ਨਹੀਂ ਕੀਤਾ, ਨਾ ਕੋਈ ਮੁਆਵਜ਼ਾ ਦਿੱਤਾ, ਨਾ ਕੋਈ ਸੀਡ ਦਿੱਤਾ, ਬਸ ਝੂਠ ਮਾਰਨ ਤੇ ਹੀ ਲੱਗੇ ਹੋਏ ਆ। ਪਹਿਲਾਂ ਝੂਠ ਮਾਰ ਕੇ ਸਰਕਾਰ ਬਣਾ ਲਈ, ਹੁਣ ਚਾਰ ਸਾਲ ਫੇਰ ਝੂਠ ਮਾਰੀ ਗਏ, ਹੁਣ ਫੇਰ ਝੂਠ ਮਾਰੀ ਗਏ।
ਸਰ, ਅਕਾਲੀ ਦਲ
ਪੰਜਾਬ ਪੰਜਾਬ ਭਰ 'ਚ ਅਕਾਲੀ ਦਲ ਕਿੰਨੀ ਸੇਵਾ ਇਹ ਨਿਭਾ ਰਿਹਾ ਹੈਗਾ, ਹੁਣ ਤੱਕ ਕਿੰਨੀ ਨਿਭਾਈ ਜਾ ਚੁੱਕੀ ਹੈ ਜਿਹੜਾ ਹੜ੍ਹ ਪੀੜਤਾਂ ਲਈ?
ਦੇਖੋ, ਅਸੀਂ ਇੱਥੇ ਐਦੋਂ ਪਹਿਲਾਂ ਚੌਦਾਂ ਹਜ਼ਾਰ ਲੀਟਰ ਤੇਲ ਵੰਡ ਚੁੱਕੇ ਹਾਂ। ਚਾਰਾ ਤਾਂ ਪਤਾ ਹੀ ਨਹੀਂ ਕਿੰਨਾ ਬੇਹਿਸਾਬਾ, ਤੇ ਅੱਜ ਤਿੰਨ ਹਜ਼ਾਰ ਲੀਟਰ ਆ, ਤਿੰਨ ਹਜ਼ਾਰ ਜਿਹੜਾ ਬੈਗ ਅੱਜ ਅਸੀਂ ਤਿੰਨ ਹਜ਼ਾਰ ਏਕੜ ਵਾਸਤੇ ਸਮਝ ਲਓ ਜਿਹੜਾ ਅਸੀਂ ਵੰਡਣਾ, ਇੰਨਾ ਹੀ ਕੱਲ੍ਹ ਜਾਂ ਪਰਸੋਂ ਹੋਰ ਆਉਣਾ, ਉਹ ਵੰਡਣਾ। ਲਗਭਗ ਸਾਡਾ ਟੀਚਾ ਜਿਹੜਾ ਅੱਠ ਦਸ ਹਜ਼ਾਰ ਦਾ ਸ਼ਹਿਰ ਹਲਕੇ ਵਾਸਤੇ।
ਇਹ ਕਿਸਾਨ ਨੂੰ ਪ੍ਰਤੀ ਏਕੜ
ਜਿਹੜਾ ਦਿਹਾਤੀ 'ਚ ਵੰਡਣਾ ਪ੍ਰਧਾਨ ਜੀ ਨੇ ਉਹ ਅਲੱਗਾ ਹੈ, ਜਿਹੜਾ ਗੁਰੂ ਸਾਹਿਬ ਵੰਡਣਾ ਉਹ ਅਲੱਗਾ ਹੈ, ਜਿਹੜਾ ਜੀਰੇ ਜਾ ਕੇ ਕੱਲ੍ਹ ਨੂੰ ਅਸੀਂ ਜੀਰੇ ਵੰਡਣਾ ਉਹ ਅਲੱਗਾ ਹੈ। ਸਿਰਫ ਇੰਨਾ ਤਾਂ ਸਾਰਾ ਤੇ ਸ਼ਹਿਰੀ ਹਲਕੇ 'ਚ ਵੰਡਣਾ।
ਸਰ, ਕੀ ਏਕੜ ਅ, ਮਤਲਬ ਅ, ਦਿੱਤਾ ਜਾਊਗਾ ਕਿਸਾਨ ਨੂੰ ਸਰ?
ਹਾਂਜੀ,
ਕਿੰਨੇ ਏਕੜ ਅ, ਦੇ ਹਿਸਾਬ ਨਾਲ ਇਹ ਸਰ ਬੀਜ ਦਿੱਤਾ ਜਾਊਗਾ?
ਇਹ ਇੱਕ ਮਣ ਜੀ ਇੱਕ ਏਕੜ ਦੇ ਹਿਸਾਬ ਨਾਲ।
ਤਾਂ ਕਿੰਨੇ ਕੁ ਕਿਸਾਨਾਂ ਨੂੰ ਸਰ ਅੱਜ ਵਰਤਿਤ ਕੀਤਾ ਜਾਏਗਾ ਸਰ?
ਜਦੋਂ ਦੱਸਿਆ ਤਾਂ ਦਸ ਹਜ਼ਾਰ ਕਿਸਾਨ ਦੇ ਕਰੀਬ ਇਹ ਇਸ ਜ਼ਿਲ੍ਹੇ 'ਚ, ਇਸ ਹਲਕੇ 'ਚ ਦਸ ਹਜ਼ਾਰ ਕਿਸਾਨ ਨੂੰ ਕੰਪਨਸੇਟ ਕੀਤਾ ਜਾਵੇ।
ਤਿੰਨ ਹਜ਼ਾਰ ਏਕੜ।